ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਕਰਨ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel Karan doc vlogz ਦੇ ਵਿੱਚ। ਅੱਜ ਤਰੀਕ ਹੋ ਗਈ 31 ਜਨਵਰੀ, ਸਵੇਰ ਦੇ ਵੱਜ ਚੁੱਕੇ ਨੇ 6:45। ਅੱਜ ਆਪਣਾ ਜਿਹੜਾ ਸਫ਼ਰ ਆ ਥੋੜ੍ਹਾ ਇੰਟਰਨੈਸ਼ਨਲ ਹੋਣ ਜਾ ਰਿਹਾ, ਕਿਉਂਕਿ ਅੱਜ ਆਪਾਂ ਜਾ ਰਹੇ ਹਾਂ ਕੈਨੇਡਾ ਵਾਪਸੀ। 3 ਮਹੀਨੇ ਦੀ ਛੁੱਟੀ ਆਈ ਸੀ, 3 ਮਹੀਨੇ ਪੂਰੇ ਹੋ ਗਏ ਪੂਰੇ, ਤੇ 3 ਮਹੀਨੇ ਬਾਅਦ ਹੁਣ ਜਾ ਰਹੇ ਹਾਂ ਆਪਾਂ ਕੈਨੇਡਾ। ਅੱਜ ਫਲਾਈਟ ਤਾਂ ਹੈਗੀ ਆ ਰਾਤ 9, 9:30 ਵਜੇ ਦੀ, ਪਰ ਆਪਣਾ ਜਿਹੜਾ ਅੱਜ ਪਹਿਲੀ ਵਾਰੀ, ਹਰ ਵਾਰ ਆਪਾਂ ਨੂੰ ਕੋਈ ਨਾ ਕੋਈ ਛੱਡਣ ਜਾਂਦਾ, ਇਸ ਵਾਰੀ ਆਪਣਾ ਜਿਹੜਾ ਥੋੜ੍ਹਾ ਜਿਹਾ ਨਵਾਂ ਐਕਸਪੀਰੀਅੰਸ ਆ ਇੰਡੋ ਕੈਨੇਡੀਅਨ ਨਾਲ। ਤੇ 7:20 ਦੀ ਬੱਸ ਆ ਇੱਥੋਂ ਜਸਟ ਦੋਰਾਹੇ ਤੋਂ ਲੱਗਣੇ ਨੇ ਜਿੱਥੇ ਇਹਨਾਂ ਦਾ ਮੇਨ ਆਫਿਸ ਆ 20 ਮਿੰਟ, ਤੇ 20 ਮਿੰਟ ਜਾਣ ਨੂੰ ਲੱਗਣੇ, ਉਹ ਤੋਂ 20 ਮਿੰਟ ਦਾ ਆਪਣੇ ਕੋਲ ਟਾਈਮ ਹੋਰ ਹੈਗਾ, ਮਤਲਬ 40 ਮਿੰਟ ਘੱਟੋ ਘੱਟ ਆਪਣੇ ਕੋਲ ਹੈਗੇ ਨੇ ਤੇ ਆਪਾਂ ਆਰਾਮ ਨਾਲ ਜਾ ਰਹੇ ਹਾਂ। ਸੋ ਅੱਜ ਦਾ ਤੁਹਾਨੂੰ ਇਹ ਦਿਖਾਵਾਂਗੇ ਆਪਾਂ ਇੰਡੀਆ ਟੂ ਕੈਨੇਡਾ, ਠੀਕ ਹੈ। ਥੰਬਨੇਲ ਤੋਂ ਬਾਕੀ ਤੁਹਾਨੂੰ ਪਤਾ ਹੀ ਲੱਗ ਜਾਣਾ ਵੀ ਇੰਡੀਆ ਤੋਂ ਕੈਨੇਡਾ ਦੀ ਇਹ ਯਾਤਰਾ ਜਿਹੜੀ ਕਿ ਬਹੁਤ ਹੀ ਸੋਹਣੀ, ਠੰਡੀ ਤੋਂ ਲੈ ਕੇ ਹੋਰ ਜ਼ਿਆਦਾ ਠੰਡੀ ਹੋਣ ਵਾਲੀ ਹੈ ਇਹ, ਕਿਉਂਕਿ ਇੱਥੇ ਠੰਡ ਪੈ ਰਹੀ ਆ, ਉੱਥੇ ਐਕਸਟਰੀਮ ਠੰਡ ਪੈ ਰਹੀ ਆ, ਇੱਥੇ ਧੁੰਦਾਂ ਪੈ ਰਹੀਆਂ, ਉੱਥੇ ਬਰਫ਼ ਪੈਣੀ ਆ। ਤੇ ਇਹ ਤੁਹਾਨੂੰ ਦਿਖਾਵਾਂਗੇ ਅੱਜ ਧੁੰਦਾਂ ਤੋਂ ਬਰਫ਼ ਤੱਕ ਦਾ ਸਫ਼ਰ। ਆਪਾਂ ਜਾ ਰਹੇ ਹਾਂ ਦੋਰਾਹੇ ਤੋਂ ਲੁਧਿਆਣੇ ਵੱਲ ਨੂੰ। ਜਿਵੇਂ ਤੁਸੀਂ ਦੇਖ ਹੀ ਰਹੇ ਹੋ ਵੀ ਸੜਕ ਥੋੜ੍ਹੀ ਗਿੱਲੀ ਆ। ਘਰ ਦੇ ਤਾਂ ਚਲੋ ਥੋੜ੍ਹੇ ਬਹੁਤ ਇਮੋਸ਼ਨਲ ਹੁੰਦੇ ਹੀ ਨੇ ਵੀ ਚੱਲੇ ਆ। ਅੱਜ ਤਾਂ ਰੱਬ ਵੀ ਥੋੜ੍ਹਾ ਇਮੋਸ਼ਨਲ ਹੋਇਆ, ਗਿੱਲਾ ਗਿੱਲਾ ਮੀਂਹ ਪੈ ਰਿਹਾ। ਤੇ ਉਹਦਾ ਇੱਕ ਫਾਇਦਾ ਹੋ ਗਿਆ ਕਿ ਅੱਜ ਧੁੰਦ ਨਹੀਂ ਹੈਗੀ, ਬਾਰਿਸ਼ ਕਰਕੇ ਰਾਤ ਬਹੁਤ ਜ਼ਿਆਦਾ ਧੁੰਦ ਸੀਗੀ ਤੇ ਇਸ ਕਰਕੇ ਆਪਾਂ ਬਿਲਕੁਲ ਟਾਈਮ ਤੇ ਨਿਕਲੇ ਕਿਉਂਕਿ ਧੁੰਦ ਹੈ ਨਹੀਂ ਸੀ। ਜਦ ਸਵੇਰੇ ਉੱਠੇ ਬਿਲਕੁਲ ਸਾਫ਼ ਸੀ ਆਸਮਾਨ। ਅਲਵਿਦਾ ਕਰਦੇ ਹਾਂ ਦੋਰਾਹੇ ਨੂੰ, ਬਾਏ ਬਾਏ ਦੋਰਾਹੇ ਆ। ਲੋ ਜੀ, ਥੋੜ੍ਹਾ ਥੋੜ੍ਹਾ ਦਿਨ ਵੀ ਚੜ੍ਹ ਗਿਆ। 7:10 ਤੇ ਆਪਾਂ ਪਹੁੰਚ ਗਏ ਇੰਡੋ ਕੈਨੇਡੀਅਨ ਦੇ ਆਫਿਸ। ਆਹ ਰਿਹਾ ਇੰਡੋ ਕੈਨੇਡੀਅਨ ਦਾ ਆਫਿਸ ਸ਼ੇਰਪੁਰ ਚੌਂਕ ਵਾਲਾ। ਮਾੜਾ ਜਿਹਾ ਬੱਸ ਦੀ ਟਾਈਮਿੰਗ ਪਤਾ ਕਰ ਲਈਏ, ਬੱਸ ਔਨ ਟਾਈਮ ਆ, ਲੇਟ ਤਾਂ ਨਹੀਂ ਹੈ। ਅੰਦਰ ਕੋਈ ਨਹੀਂ ਹੈ, ਚਲੋ ਬਾਹਰ ਆ ਜਾ ਫਿਰ। ਬੱਸ ਆ ਗਈ ਆਪਣੀ ਟਾਈਮ ਤੋਂ ਪਹਿਲਾਂ ਹੀ 10 ਮਿੰਟ, ਮਤਲਬ ਇਹ ਔਨ ਟਾਈਮ ਹੀ ਨੇ। ਸਮਾਨ ਕੱਢੀਏ, ਸਾਰੀ ਬੱਸ ਖਾਲੀ ਪਈ ਆ। ਰਾਜਪੁਰੇ ਪਹੁੰਚ ਗਏ, ਅੱਧੇ ਘੰਟੇ ਦੀ ਬ੍ਰੇਕ ਆ। ਇੰਡੋ ਕੈਨੇਡੀਅਨ ਦਾ ਸਟਾਪ ਆ ਇਹ। ਬ੍ਰੇਕਫਾਸਟ ਕਰਾਂਗੇ, ਚੱਲਾਂਗੇ ਅੱਗੇ। Indo Canadian, Indo Canadian, Indo Canadian ਚਾਰੇ ਪਾਸੇ। ਫਾਈਨਲੀ ਟ੍ਰੈਫਿਕ ਟਰੂਫਿਕ ਕੱਢ ਕੇ ਪਹੁੰਚ ਗਏ ਦਿੱਲੀ ਏਅਰਪੋਰਟ। ਦਿੱਲੀ ਐਂਟਰ ਕੀਤੇ ਆਪਾਂ।
1:30, 2 ਵਜੇ, 1:30 ਕੁ ਵਜੇ ਦੇ ਆਸ-ਪਾਸ, ਤੇ ਪੂਰਾ ਪੀਕ ਆਵਰ ਸੀਗਾ ਟ੍ਰੈਫਿਕ ਦਾ। 1.5-2 ਘੰਟੇ ਪੂਰੇ ਦਿੱਲੀ 'ਚ ਲੱਗ ਗਏ ਆਪਾਂ ਨੂੰ। 3, 3:15 ਵਜੇ ਆਪਾਂ ਇੱਥੇ ਪਹੁੰਚ ਗਏ ਸੀ, 6:30 ਹੋ ਗਏ ਤੇ 3 ਘੰਟੇ ਲੱਗੇ ਇੱਥੇ ਤੱਕ ਪਹੁੰਚਣ ਨੂੰ। 3 ਘੰਟੇ ਸਾਰੇ ਇਸ ਪ੍ਰੋਸੈਸ 'ਚ ਨਹੀਂ ਲੱਗੇ। ਜਿਵੇਂ ਪਹਿਲਾਂ 1.5 ਘੰਟਾ ਵੇਟ ਕੀਤੀ, 1.5 ਘੰਟਾ ਹੋ ਗਿਆ boarding plus immigration plus security check. Security check ਦਾ ਮੇਨ ਸੀਗਾ ਕਿਉਂਕਿ ਸਮਾਨ ਬਹੁਤ ਜ਼ਿਆਦਾ ਸੀਗਾ, 7 ਡੱਬਿਆਂ ਦੇ ਵਿੱਚ ਸਮਾਨ ਆਇਆ ਤੇ ਉਹ ਤੋਂ ਬਾਅਦ 8ਵਾਂ ਬੈਗ ਸੀਗਾ। ਤੇ ਕਿਉਂਕਿ ਸਾਰਾ drone, camera, laptop, bag, cable ਕੂਬਲ ਸਾਰਾ ਕੁਝ ਬਾਹਰ ਕੱਢਣਾ। ਤੇ ਹੁਣ ਆਪਾਂ ਫਾਈਨਲੀ ਪਹੁੰਚ ਗਏ ਹਾਂ ਡਿਊਟੀ ਫ੍ਰੀ, ਜਿੱਥੇ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ। ਦਿਖਾਉਂਦੇ ਹਾਂ ਡਿਊਟੀ ਫ੍ਰੀ। ਡਿਊਟੀ ਫ੍ਰੀ ਸਭ ਤੋਂ ਪਹਿਲਾਂ ਹੀ ਜੈਕ ਡੈਨੀਅਲ ਦੇ ਦਰਸ਼ਨ, ਮੰਕੀ ਸ਼ੋਲਡਰ ਗਲੈਨਫਿਚ। ਗਲੈਨਫਿਚ ਦੀ ਪੈਕਿੰਗ ਹੈ, ਦੋ ਦੋ ਦੀ ਪੈਕਿੰਗ ਹੈ, ਜ਼ਿਆਦਾ ਕੋਈ ਮਹਿੰਗੀ ਨਹੀਂ, 9700 ਦੀ ਆ, 9790 ਦੀ। Nice price. ਸਾਡੇ ਸਾਹਮਣੇ ਪਤਾ ਨਹੀਂ ਮਹਿੰਗਾ ਸਮਾਨ ਹੀ ਆ ਰਿਹਾ ਸਾਰਾ ਕੁਝ। ਸੋ ਇਹ ਆਪਣੇ ਕਿਸੇ ਵੀ ਕੋਈ ਕੰਮ ਦਾ ਨਹੀਂ, ਕਿਉਂਕਿ ਆਪਣੇ ਕੋਲ ਪਹਿਲਾਂ ਹੀ ਓਵਰਲੋਡ ਸਮਾਨ ਆ ਬਹੁਤ ਜ਼ਿਆਦਾ। ਸਾਰਾ ਡਿਊਟੀ ਫ੍ਰੀ ਘੜੀਆਂ। ਲਓ ਜੀ, ਸਾਰਾ ਘੁੰਮ ਫਿਰ ਕੇ ਐਟ the and ਆਪਾਂ ਆਰਡਰ ਕੀਤਾ ਡੋਮੀਨੋਜ਼ ਤੋਂ ਪੀਜ਼ਾ, ਕੰਬੋ ਕੀਤਾ। ਤੇ ਤੁਹਾਨੂੰ ਪਤਾ ਹੀ ਆ ਵੀ ਪੀਜ਼ਾ ਕਿੰਨਾ ਟਾਈਮ ਲੱਗਦਾ ਡਿਲੀਵਰ ਹੋਣ 'ਚ, ਕਿੰਨਾ ਟਾਈਮ ਬਾਅਦ ਇਹਨਾਂ ਨੇ ਸਾਨੂੰ ਪੀਜ਼ਾ ਦਿੱਤਾ ਆਰਡਰ ਪੂਰਾ ਕਰਕੇ। ਸੋ ਹੁਣ ਸਾਰਾ ਇੱਥੇ ਫੁੱਲ ਹੋਇਆ ਪਿਆ ਕੰਮ, ਤੇ ਇਸ ਤੋਂ ਬਾਅਦ ਹੀ ਟਾਈਮ ਜ਼ਿਆਦਾ ਹੋ ਗਿਆ ਤੇ ਖਾਂਦੇ ਹਾਂ ਤੇ ਨਾਲ ਦੀ ਨਾਲ ਨਿਕਲਦੇ, ਉੱਧਰੋਂ ਬੋਰਡਿੰਗ ਸਟਾਰਟ ਵੀ ਹੋ ਜਾਣੀ ਆ, ਅਨਾਉਂਸਮੈਂਟਾਂ ਜਿਹੀਆਂ ਹੋਣ ਲੱਗ ਗਈਆਂ। ਸੋ ਟਾਈਮ ਵੀ ਹੋ ਗਿਆ, ਫਟਾਫਟ ਕਰਦੇ ਹਾਂ ਖਤਮ ਤੇ ਚੱਲਦੇ ਹਾਂ। ਪਹੁੰਚ ਗਏ ਆਪਾਂ ਆਪਣੇ ਗੇਟ ਤੇ, 3 ਨੰਬਰ ਗੇਟ ਤੇ, 3AB ਆਪਣੀ B ਤੋਂ ਜਾਣੀ ਆ। ਇੱਥੇ ਇਹੀ ਹੁੰਦਾ, ਟਰਨ ਵਾਈਜ਼ ਟਰਨ ਵੇਟ ਕਰਨਾ ਹੁੰਦਾ। ਪਹਿਲਾਂ ਆਪਾਂ ਐਂਟਰ ਹੁੰਦੀ ਸਾਰ ਵੇਟ ਕੀਤਾ, ਫਿਰ ਆਪਾਂ ਬੋਰਡਿੰਗ ਹੋਣ ਤੋਂ ਬਾਅਦ ਵੇਟ ਕੀਤਾ, ਹੁਣ ਫਾਈਨਲ ਵੇਟ ਇੱਥੇ ਹੋਣਾ। ਨਾ ਫਾਈਨਲ ਇਹ ਨਹੀਂ ਹੈਗਾ, ਇਹ ਤੋਂ ਬਾਅਦ ਪਲੇਨ 'ਚ ਬੈਠ ਕੇ ਵੀ ਵੇਟ ਕਰਨਾ। ਪਹਿਲਾਂ ਅੰਦਰ ਬਿਠਾ ਕੇ ਵੇਟ ਕਰਾਈ, ਹੁਣ ਸਾਰਿਆਂ ਨੂੰ ਬਾਹਰ ਕੱਢਤਾ, ਹੁਣ ਬਾਹਰ ਖੜ੍ਹਾ ਕੇ ਵੇਟ ਕਰਾ ਰਹੇ ਨੇ ਸਾਰੇ ਦੇ ਸਾਰੇ। ਹੁਣ ਇੱਕਦਮ ਸਾਰਾ ਕਮਰਾ ਜਿਹਾ ਖਾਲੀ ਕਰਤਾ, ਬਾਹਰ ਖੜ੍ਹਾ ਕੇ ਹੁਣ ਵੇਟ ਸਾਰਿਆਂ ਦਾ ਫੇਰ ਤੋਂ ਦੁਬਾਰੇ ਡਾਕੂਮੈਂਟ ਚੈੱਕ ਹੋਣਗੇ ਕਹਿੰਦੇ। ਇਹ ਵੀ ਪੂਰੇ ਸਿਆਣੇ ਨੇ, ਜੇ ਤੁਹਾਨੂੰ ਪਤਾ ਤੁਸੀਂ ਐਂਟਰ ਹੋਣ ਇਹਨਾਂ ਤੋਂ ਪਹਿਲਾਂ ਹੀ ਤੁਸੀਂ ਸਾਰੇ ਡਾਕੂਮੈਂਟ ਚੈੱਕ ਕਰਕੇ ਅੰਦਰ ਭੇਜੋ। ਫਾਈਨਲੀ ਇੰਨੀ ਵੇਟ ਕਰਨ ਦੇ ਬਾਅਦ ਆਪਣੀ ਵਾਰੀ ਆਈ ਗਈ।
ਦਿੱਲੀ ਜਹਾਜ਼ 'ਚ ਬੈਠਣ ਤੋਂ ਬਾਅਦ ਕੋਈ ਬਹੁਤਾ ਜ਼ਿਆਦਾ ਆਪਾਂ ਰਿਕਾਰਡ ਨਹੀਂ ਕੀਤਾ। ਹੁਣ ਆਪਾਂ ਪਹੁੰਚ ਗਏ ਦੁਬਈ। ਇਹ ਦੁਬਈ ਦਾ ਏਅਰਪੋਰਟ ਬਹੁਤ ਸੋਹਣਾ ਬਣਿਆ ਹੋਇਆ। ਰਾਤ ਦੇ ਵੱਜ ਗਏ 3, 3:30। ਬਾਹਰ ਦਾ ਮੌਸਮ ਬੜਾ ਘੈਂਟ ਆ, ਮੀਂਹ ਪੈ ਰਿਹਾ ਹਲਕਾ ਹਲਕਾ। ਹੁਣ ਦੁਬਈ ਵਾਲੇ ਵੀ ਬਸ ਸਾਡੇ ਤੋਂ ਵੇਟ ਕਰਾ ਰਹੇ ਨੇ। ਆਹ ਬਹੁਤ ਵੱਡੀ ਲਾਈਨ ਲੱਗੀ ਹੋਈ ਆ। ਇਹ ਤੋਂ ਬਾਅਦ ਹੁਣ ਫਾਈਨਲ ਵੇਟ ਆ ਇਹ। ਇਸ ਤੋਂ ਬਾਅਦ ਸਿੱਧਾ ਆਪਾਂ ਜਾਵਾਂਗੇ ਫਲਾਈਟ ਦੇ ਵਿੱਚ ਤੇ ਫਿਰ ਟੋਰਾਂਟੋ। ਉਹ ਖੜਾ ਆਪਣੇ ਵਾਲਾ ਜਹਾਜ਼, ਪਤਾ ਨਹੀਂ ਉਹ ਖੜਾ, ਦੋਨਾਂ 'ਚੋਂ ਇੱਕ ਆ ਕੋਈ। ਉਹ ਸਭ ਤੋਂ ਲਾਸਟ 'ਤੇ ਆਪਣੀ ਸੀਟ ਆ।
Good morning, ladies and gentlemen. My name is Ty Eschbach, and I'm from Australia. I'm the flight purser on today's flight.
ਇਸ ਟਾਈਮ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹਦੇ 'ਤੇ ਜਹਾਜ਼ ਦੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਜਹਾਜ਼ ਦਾ ਨੰਬਰ ਕੀ ਆ, ਕਿੰਨੇ ਦੀ ਸਪੀਡ 'ਤੇ ਜਾ ਰਿਹਾ, ਬਾਹਰ ਦਾ ਟੈਂਪਰੇਚਰ ਕੀ ਆ, ਕਿੰਨੇ ਕਿਲੋਮੀਟਰ ਰਹਿ ਗਿਆ ਅਤੇ ਕਿੰਨੇ ਕਿਲੋਮੀਟਰ ਆ ਗਏ।
Thank you, sir.
Thank you.
Bye. Thank you.
ਇਹ ਦੇਖੋ ਜੀ Toronto Airport ਦੇ ਹਾਲਾਤ। ਇਹ ਕਿਸੇ ਰੇਲਵੇ ਸਟੇਸ਼ਨ ਨਾਲੋਂ ਘੱਟ ਨਹੀਂ ਲੱਗਦਾ। ਰੇਲਵੇ ਸਟੇਸ਼ਨ ਵੀ ਇੰਡੀਆ ਦਾ, ਜਿਵੇਂ ਇੰਡੀਆ ਦੇ ਰੇਲਵੇ ਸਟੇਸ਼ਨ 'ਤੇ ਗਾਹ ਪੈਂਦਾ ਨਾ, ਉਹਦੇ ਨਾਲੋਂ ਵੀ ਬੁਰਾ ਹਾਲ ਹੋਇਆ ਪਿਆ ਟੋਰਾਂਟੋ ਦੇ ਏਅਰਪੋਰਟ ਦਾ। ਇੱਥੇ ਬੈਗ ਆਪਣੇ ਆਪ ਲੱਭਣੇ ਪੈ ਰਹੇ ਨੇ, ਬੈਲਟ 'ਤੇ ਨਹੀਂ ਹੈਗੇ, ਬਾਹਰ ਰੱਖੇ ਪਏ ਨੇ ਸਾਰੇ ਬੈਗ। ਫਾਈਨਲੀ ਟੋਰਾਂਟੋ ਪਹੁੰਚ ਗਏ। ਟੋਰਾਂਟੋ ਦੇ ਹਾਲਾਤ ਲਗੇਜ ਦੇ ਵਿੱਚ ਦਿੱਲੀ ਨਾਲੋਂ ਵੀ ਮਾੜੇ ਨੇ। ਥਾਂ ਥਾਂ ਖਿੰਡਿਆ ਪਿਆ ਲਗੇਜ, ਬੇਅੰਤਾਂ ਦਾ ਬੰਦਾ ਚੜ੍ਹਿਆ ਹੋਇਆ ਜਹਾਜ਼ 'ਚ, ਫਿਰ ਲਗੇਜ ਸਾਂਭਿਆ ਨਹੀਂ ਜਾਂਦਾ। ਟੋਰਾਂਟੋ ਦਾ ਟੈਂਪਰੇਚਰ ਇਸ ਟਾਈਮ ਹੈਗਾ -3 ਜਾਂ 4 I think. ਤੇ ਦੇਖਦੇ ਹਾਂ ਹੁਣ ਬਾਹਰ ਦਾ ਮਾਹੌਲ। ਜੈਕਟਾਂ ਜੂਕਟਾਂ ਪਾ ਕੇ ਤਿਆਰ ਹੋ ਗਏ ਆਪਾਂ। ਧੁੰਦਾਂ ਸੀਗੀਆਂ ਇੱਥੇ, ਬਰਫਾਂ ਨੇ। ਹਲੇ ਤੱਕ ਤਾਂ ਠੀਕ ਹੀ ਲੱਗ ਰਿਹਾ ਕੰਮ। 3 ਮਹੀਨੇ ਬਾਅਦ ਆ ਗਏ ਵਾਪਸ ਕੈਨੇਡਾ। 3 ਮਹੀਨੇ ਪਹਿਲਾਂ ਇੱਥੋਂ ਹੀ ਗਏ ਸੀ ਤੇ ਪੂਰੇ 3 ਮਹੀਨੇ ਬਾਅਦ ਆ ਗਏ ਇੱਥੇ ਹੀ। ਜਦੋਂ ਗਏ ਸੀ ਉਦੋਂ ਸਵੇਰੇ ਸਵੇਰੇ ਗਏ ਸੀ, ਉਦੋਂ ਵੀ ਠੰਡ ਸੀਗੀ, ਪਰ ਹੁਣ ਥੋੜ੍ਹੀ ਜਿਹੀ ਜ਼ਿਆਦਾ। ਹਜੇ ਫਿਲਹਾਲ ਅੰਦਰੋਂ ਆਏ ਹਾਂ ਹੀਟਰ 'ਚੋਂ, ਹਜੇ ਨਹੀਂ ਇੰਨੀ ਲੱਗ ਰਹੀ ਤੇ ਹੌਲੀ ਹੌਲੀ ਲੱਗੂਗੀ ਠੰਡ।
ਇੱਥੇ ਆਪਾਂ ਨੂੰ ਲੈਣ ਆ ਰਹੇ ਨੇ। ਲਓ ਜੀ, ਫਾਈਨਲੀ ਆਪਾਂ ਕੈਨੇਡਾ ਦੀ ਧਰਤੀ ਤੇ ਪਹੁੰਚ ਗਏ। ਧੁੰਦਾਂ ਤੋਂ ਬਰਫ਼ਾਂ ਤੱਕ ਦਾ ਸਫ਼ਰ। ਬਰਫ਼ ਹਜੇ ਸਾਨੂੰ ਦਿਖ ਨਹੀਂ ਰਹੀ, ਪਰ ਬਹੁਤੀ ਜ਼ਿਆਦਾ ਠੰਡ ਹੈਗੀ ਆ ਇੰਡੀਆ ਨਾਲੋਂ ਜ਼ਿਆਦਾ। ਤੇ ਭਰਜਾਈ ਸਾਨੂੰ ਲੈਣ ਆਈ ਆ, ਕਿਉਂਕਿ ਸਾਰੇ ਅੱਜ ਕੰਮਾਂ ਤੇ ਨੇ, ਭਰਜਾਈ ਵੀ ਕੰਮ ਤੇ ਸੀ। ਕੰਮਾਂ ਚੋਂ ਕੰਮ ਕੱਢ ਕੇ, ਵਿਹਲ ਕੱਢ ਕੇ ਲੈਣ ਆਈ ਆ ਤੇ ਹੁਣ ਭਰਜਾਈ ਕੰਮ ਕਰ ਰਹੀ ਆ, ਇਸ ਕਰਕੇ ਮੈਂ ਡਰਾਈਵ ਕਰ ਰਿਹਾ, ਨਹੀਂ ਮੈਂ ਇੰਨੀ ਛੇਤੀ ਡਰਾਈਵ ਨਹੀਂ ਕਰਦਾ ਹੁੰਦਾ। ਸੋ ਹੁਣ ਚੱਲਦੇ ਹਾਂ ਓਸ਼ਵਾ ਨੂੰ, ਜਾ ਕੇ ਚੇਂਜ ਚੂੰਜ ਕਰਦੇ ਹਾਂ, ਨਹਾਉਂਦੇ ਧੋਂਦੇ ਹਾਂ। ਜਦ ਤੱਕ ਦੇਖੋ ਟੋਰਾਂਟੋ ਦੀਆਂ ਸੜਕਾਂ, 401 ਦੇ ਦਰਸ਼ਨ। ਜੀ ਆਪਾਂ ਓਸ਼ਵਾ ਤੇ ਬੜੇ ਟਾਈਮ ਬਾਅਦ ਗੱਡੀ ਚਲਾਈ ਆ। ਲੈਫਟ ਹੈਂਡ ਸਾਈਡ 3 ਮਹੀਨੇ ਬਾਅਦ ਓਪਰਾ ਨਹੀਂ ਲੱਗ ਰਿਹਾ, ਲੱਗ ਰਿਹਾ ਵੀ ਜਿਵੇਂ ਕੈਨੇਡਾ 'ਚ ਹੀ ਸੀਗੇ, ਲੱਗ ਨਹੀਂ ਰਿਹਾ ਕਿ ਇੰਡੀਆ ਤੋਂ ਆਏ ਆ। ਤੇ ਆ ਗਿਆ ਇਹ ਓਸ਼ਵਾ। ਇੱਥੋਂ ਹਾਈਵੇ ਤੋਂ ਆਪਾਂ ਐਗਜ਼ਿਟ ਲੈ ਲਿਆ ਓਸ਼ਵਾ ਵਾਲਾ, ਸਿਮਕੋ ਵਾਲਾ। ਐਵੇਂ ਲੱਗ ਰਿਹਾ ਵੀ ਥੋੜੇ ਦਿਨ ਪਹਿਲਾਂ ਹੀ ਇੱਥੋਂ ਗਏ ਸੀ। ਕੰਸਟਰਕਸ਼ਨ ਚੱਲ ਰਹੀ ਹੈ ਥੱਲੇ ਵਾਲਿਆਂ ਨੇ। ਚਲੋ ਜੀ, ਪਹੁੰਚ ਗਏ ਓਸ਼ਵਾ, ਪਹੁੰਚ ਗਏ ਘਰੇ। ਆਪਾਂ ਸਮਾਨ ਲਾਹੁੰਦੇ ਆ। ਠੰਡ ਦੀ ਅਪਡੇਟ ਇੱਦਾਂ ਕਿ ਠੰਡ ਇੰਨੀ ਨਹੀਂ ਹੈਗੀ। ਸਨੋ ਕਹਿੰਦੇ ਇਸ ਵਾਰ ਇੱਥੇ ਓਸ਼ਵਾ, ਓਂਟਾਰੀਓ, ਟੋਰਾਂਟੋ ਵਾਲੇ ਏਰੀਆ 'ਚ ਤਾਂ ਪਈ ਨਹੀਂ ਹੈਗੀ, ਸਭ ਸੁੱਕਾ ਹੀ ਹੈ। ਇੱਕ ਅੱਧੀ ਵਾਰ ਪਈ ਆ ਤਾਂ ਨਾਲ ਦੀ ਨਾਲ ਮੈਲਟ ਹੋ ਗਈ। ਹਾਰਡਕੋਰ ਸਨੋ ਨਹੀਂ ਪਈ ਹੈਗੀ ਜਿਹੜੀ ਜ਼ਿਆਦਾ ਠੰਡ ਕਰ ਦਿੰਦੀ ਆ। ਅਸੀਂ ਤਾਂ ਉਸ ਹਿਸਾਬ ਨਾਲ ਜੈਕਟਾਂ ਜੁਕਟਾਂ ਪਾਈਆਂ, ਪਰ ਠੀਕ ਆ ਮਾਹੌਲ। ਸੋ ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਨਹਾਉਂਦੇ ਧੋਂਦੇ ਹਾਂ, ਫਰੈਸ਼ ਹੁੰਦੇ ਹਾਂ, ਰੈਸਟ ਕਰਦੇ ਹਾਂ ਤੇ ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ, ਖਿਆਲ ਰੱਖਿਓ ਆਪਣਾ ਆਪਣਾ। ਸਤਿ ਸ਼੍ਰੀ ਅਕਾਲ ਜੀ।